ਸਿੱਖ ਸਫਾਂ ਦੀ ਰਾਜਨੀਤੀ ਵੱਲ ਝਾਤ ਪਾਈਏ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਰਾਜਨੀਤੀ ਦਾ ਇੱਕ ਗੇੜ ਸਾਹਮਣੇ ਆਉਂਦਾ ਵਿਖਾਈ ਦਿੰਦਾ ਹੈ। ਲੰਘੇ ਕੱਲ੍ਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਵੱਲੋਂ ਅਕਾਲੀ ਏਕਤਾ ਦੀ ਗੱਲ ਕੀਤੀ ਗਈ। ਉਹਨਾਂ ਦਾ ਬਿਆਨ ਆਉਂਦਾ ਹੈ, ਢਲੀ ਸ਼ਾਮ। ਇਸ ਬਿਆਨ ਦੀ ਪੰਥਕ ਹਲਕਿਆਂ ਦੇ ਵਿੱਚ ਵੱਡੇ ਪੱਧਰ ਤੇ ਚਰਚਾ ਹੁੰਦੀ, ਖਾਸ ਕਰਕੇ ਅਕਾਲੀ ਦਲ ਦੇ ਹਲਕਿਆਂ ਦੇ ਵਿੱਚ। ਤੇ ਅੱਜ ਸਵੇਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਾਸੋਂ ਸ੍ਰੀ ਸਰੋਪਾ ਸਾਹਿਬ ਲੈਣ ਤੋਂ ਇੱਕ ਇਨਕਾਰ ਦਾ ਮਾਮਲਾ ਉਪਜ ਕੇ ਉੱਭਰ ਕੇ ਸਾਹਮਣੇ ਆਇਆ। ਖੈਰ, ਇਹਨਾਂ ਦੋਨਾਂ ਮਾਮਲਿਆਂ ਉੱਤੇ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਅੱਜ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਸਿੱਖ ਚਿੰਤਕ ਸਰਦਾਰ ਪਰਮਜੀਤ ਸਿੰਘ ਸਰੋਆ ਸਾਹਿਬ। ਸੋ ਸਰੋਆ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ।
e-Mission Punjabi ਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਸਰੋਆ ਸਾਹਿਬ, ਜਿਵੇਂ ਆਪਾਂ ਜ਼ਿਕਰ ਕੀਤਾ ਹੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਇਰਦ ਗਿਰਦ Punjab ਦੀ ਰਾਜਨੀਤੀ ਸਫ ਯਾਨੀ ਕਿ ਖੜਦੀ ਵਿਖਾਈ ਦਿੰਦੀ ਹੈ। ਲੰਘੇ ਕੱਲ੍ਹ ਉਹਨਾਂ ਵੱਲੋਂ ਸ੍ਰੀ ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਇੱਕ ਬਿਆਨ ਦੇਣ ਦੀ ਕੋਸ਼ਿਸ਼ ਕੀਤੀ। ਕਹਿੰਦਾ ਬਿਆਨ ਸਾਹਮਣੇ ਆਇਆ ਕਿ ਅਕਾਲੀ ਦਲ ਦੇ ਵਿੱਚ ਏਕਤਾ ਹੋਏ। ਉਹ ਇਹਦੇ ਇਰਦ ਗਿਰਦ ਉਹਨਾਂ ਨੇ ਬਹੁਤ ਕੁਝ ਸੰਕੇਤ ਵਜੋਂ ਕਹਿਣ ਦੀ ਕੋਸ਼ਿਸ਼ ਵੀ ਕੀਤੀ। ਕੀ ਦੇਖਦੇ ਹੋ, ਉਹ ਬਿਆਨ ਦਾ ਕੀ ਮਤਲਬ ਸੀ, ਕੀ ਮਾਇਨੇ ਸਨ ਤੇ ਉਹਦਾ ਕੀ ਅਸਰ ਆਪਾਂ ਹੁੰਦਾ ਵਿਖਾਈ ਦੇ ਰਿਹਾ ਅਕਾਲੀ ਦਲ ਦੇ ਵਿੱਚ?
ਦੇਖੋ, ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਤੋਂ ਬਾਅਦ ਦੀਆਂ ਜਿਹੜੀਆਂ ਘਟਨਾਵਾਂ ਨੇ, ਚਾਹੇ ਉਹ ਤਿੰਨੇ ਸਿੰਘ ਸਾਹਿਬਾਨ ਹਟਾਉਣ ਦੀ ਕਾਰਵਾਈ ਹੋਵੇ ਜਾਂ ਸਰਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਲਾਉਣ ਦੀ ਔਰ ਉਹਨਾਂ ਨੂੰ ਕਾਰਜਕਾਰੀ ਜਥੇਦਾਰ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਣ ਦੀ ਕਾਰਵਾਈ ਹੋਵੇ, ਇਹ ਸਾਰੀਆਂ ਜਿਹੜੀਆਂ ਘਟਨਾਵਾਂ ਦਾ ਜਿਹੜਾ ਪਿਛੋਕੜ ਆ, ਇਹ ਇਹ ਇਹਦਾ ਅਕਾਲੀ ਏਕਤਾ ਹੀ ਹੈ, ਕਿਉਂਕਿ ਅਕਾਲੀ ਏਕਤਾ ਕਰਨ ਲਈ ਹੀ ਉਹ ਹੁਕਮਨਾਮਾ ਜਾਰੀ ਹੋਇਆ ਸੀ।
ਹੂੰ ਜੀ।
ਉਹਦੇ ਲਈ ਭਰਤੀ ਕਰਨ ਲਈ ਹੀ ਸੱਤ ਮੈਂਬਰੀ ਕਮੇਟੀ ਬਣੀ ਸੀ ਔਰ ਉਸ ਦੇ ਇਰਦ ਗਿਰਦ ਹੀ ਇਹ ਸਾਰਾ ਕੁਝ ਘੁੰਮ ਰਿਹਾ।
ਹੂੰ
ਔਰ ਜੋ ਕੱਲ੍ਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਬਿਆਨ ਦਿੱਤਾ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਜੋ ਅਕਾਲੀ ਏਕਤਾ ਦਾ, ਔਰ ਉਹ ਅਕਾਲੀ ਏਕਤਾ ਉਸ ਹੁਕਮਨਾਮੇ ਦੇ ਸੰਦਰਭ ਵਿੱਚ ਹੀ ਉਹਨਾਂ ਨੂੰ ਲੈਣਾ ਚਾਹੀਦਾ, ਨਾ ਕਿ ਇਸ ਨੂੰ ਕੋਈ ਵੱਖਰੇ ਤੌਰ ਤੇ, ਕਿਉਂਕਿ ਦੇਖੋ ਅੰਤ ਨੂੰ ਇਹਨਾਂ ਦੋਵਾਂ ਜਥੇਬੰਦੀਆਂ ਦੀ ਔਰ ਸਾਰਿਆਂ ਦੇ ਵਿੱਚ, ਸਾਰਿਆਂ ਦੇ ਰਗਾਂ ਦੇ ਵਿੱਚ ਅਕਾਲੀ ਖੂਨ ਦੌੜ ਰਿਹਾ ਦੋਵਾਂ ਧਿਰਾਂ ਦੇ ਵਿੱਚ ਹੀ।
ਜੀ। ਜੀ।
ਸੋ ਇਹ ਅੰਤ ਨੂੰ ਏਕਤਾ ਹੋਣੀ ਹੋਣੀ ਆ।
ਹੂੰ
ਸੋ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਿਆਨ ਆ, ਉਹ ਸਵਾਗਤਯੋਗ ਆ। ਔਰ ਮੈਂ ਸਮਝਦਾ ਦੋ ਹਜ਼ਾਰ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਹੋਇਆ, ਉਹਦੇ ਇਰਦ ਗਿਰਦ ਹੀ ਇਹ ਜਿਹੜੀ ਕੱਲ੍ਹ ਦੀ ਉਹਨਾਂ ਨੇ ਆਵਾਜ਼ ਦਿੱਤੀ ਆ ਅਕਾਲੀ ਦਲ ਦੇ ਜਿੰਨੇ ਵੀ ਵਿੰਗ ਨੇ, ਸੋ ਇਹਦਾ ਸਵਾਗਤ ਕਰਨਾ ਚਾਹੀਦਾ। ਔਰ ਮੈਂ ਇਹ ਮੇਰੇ ਵੱਲੋਂ ਮੇਰੀ ਇੱਕ ਰਾਏ ਵੀ ਇਹਦੇ ਵਿੱਚ ਕਿ ਜੋ ਇਹ ਭਰਤੀ ਪੰਜ ਮੈਂਬਰੀ ਕਮੇਟੀ ਕਰ ਰਹੀ ਆ, ਇਹਨਾਂ ਨੂੰ ਕਰ ਲੈਣ ਦੇਣੀ ਚਾਹੀਦੀ ਆ।
ਜੀ,
ਔਰ ਜਿੰਨੀ ਭਰਤੀ ਹੁੰਦੀ ਆ, ਜੇ ਚੌਵੀ ਪੱਚੀ ਲੱਖ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਉਸ ਨੇ ਪੁਰਾਣੇ ਅਕਾਲੀ ਦਲ ਨੇ, ਜਿਹੜੇ ਇਹ ਪੰਜ ਮੈਂਬਰੀ ਕਰ ਰਹੀ ਆ, ਇਹ ਜਿੰਨੀ ਵੀ ਭਰਤੀ ਹੁੰਦੀ ਆ ਉਸ ਤੋਂ ਬਾਅਦ ਇਹਨਾਂ ਦੀ ਏਕਤਾ ਜਿਹੜੀ ਆ ਕਰਵਾ ਕੇ, ਤਾਂ ਕਿ ਜਿਹੜੇ ਇਹ ਜਿਹੜੀ ਇਸ ਭਰਤੀ ਨੂੰ ਵੀ ਹੁੰਗਾਰਾ ਮਿਲ ਰਿਹਾ, ਇਹਨੂੰ ਪੰਥਕ ਰੂਪ ਦਿੱਤਾ ਜਾਵੇ ਦੋਵਾਂ ਭਰਤੀਆਂ ਨੂੰ, ਨਾ ਕਿ ਕੋਈ ਵਿਵਾਦ ਦਾ ਰੂਪ ਦਿੱਤਾ ਜਾਵੇ।
ਹੂੰ ਸਰੋਆ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਜਿਹੜਾ ਏਕਤਾ ਦੀ ਗੱਲ ਹੈ ਉਹ ਹਾਲੇ ਨਹੀਂ ਵਧਾਉਣੀ ਚਾਹੀਦੀ, ਹਾਲੇ ਟਾਲ ਲੈਣੀ ਚਾਹੀਦੀ ਹੈ। ਇਹ ਜਿਹੜਾ ਭਰਤੀ ਦਾ ਗੇੜ ਹੈ ਦੂਜੀ ਧਿਰ ਵੀ ਇਹ ਉਹਦੇ ਤੇ ਪੂਰਾ ਜਦੋਂ ਨਿਭ ਜਾਏ ਉਸ ਤੋਂ ਬਾਅਦ ਇਹ ਅਮਲ ਸ਼ੁਰੂ ਹੋਵੇ।
ਬਿਲਕੁਲ, ਤੁਸੀਂ ਦੇਖ ਰਹੇ ਹੋ ਵੀ ਜਿਹੜੀ ਭਰਤੀ ਜਿੱਥੇ ਜਿੱਥੇ ਵੀ ਉਹਦੇ ਸਮਾਗਮ ਹੋ ਰਹੇ ਨੇ, ਅੱਜ ਗੁਰਦਾਸਪੁਰ ਵੀ ਮੈਂ ਦੇਖ ਰਿਹਾ ਸੀ ਲਾਈਵ, ਸੋ ਲੋਕਾਂ ਵਿੱਚ ਉਤਸ਼ਾਹ ਆ।
ਜੀ, ਹੂੰ
ਜਿਹੜੇ ਅਕਾਲੀ ਦਲ ਦੇ ਵਰਕਰ ਪੁਰਾਣੇ ਦੁਖੀ ਹੋ ਕੇ ਘਰਾਂ 'ਚ ਬੈਠ ਗਏ ਸਨ, ਉਹ ਨਿਕਲ ਕੇ ਬਾਹਰ ਆ ਰਹੇ ਨੇ।
ਜੀ ਜੀ।
ਸੋ ਮੈਂ ਚਾਹੁੰਦਾ ਵੀ ਇਹ ਇੱਕ ਬਹੁਤ ਵੱਡਾ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਮੌਕਾ ਆ ਔਰ ਅੰਤ ਨੂੰ ਇਕੱਠੇ ਇਹਨਾਂ ਨੇ ਅਕਾਲੀ ਦਲ ਨੇ ਹੋਣਾ ਹੀ ਹੋਣਾ ਆ।
ਹੂੰ
ਉਹ ਕੇਸ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਸ ਤਰ੍ਹਾਂ ਹੁਕਮ ਕਰਨਗੇ ਉਸ ਤਰ੍ਹਾਂ ਇਹਨਾਂ ਨੇ ਇਕੱਠੇ ਹੋਣਾ ਹੀ ਹੋਣਾ, ਔਰ ਇੱਕ ਦਿਨ ਇਹ ਜਿਹੜਾ ਹੁਕਮਨਾਮਾ ਉਹ ਇਕੱਠੇ ਹੋਣ ਲਈ ਹੀ ਕੀਤਾ ਗਿਆ। ਸੋ ਮੈਨੂੰ ਮੈਨੂੰ ਮੇਰੀ ਇੰਜ ਪਰਸਨਲ ਰਾਏ ਆ ਬਈ ਇਹ ਭਰਤੀ ਵੀ ਹੋ ਲੈਣ ਦੇਣੀ ਚਾਹੀਦੀ ਆ ਔਰ ਇਹਨਾਂ ਦੋਵਾਂ ਨੂੰ ਰਲਾ ਕੇ ਜਿਹੜੀ ਪੰਥਕ ਏਕਤਾ ਕਰਕੇ ਔਰ ਅਕਾਲੀ ਦਲ ਨੂੰ ਮਜ਼ਬੂਤ ਬਣਾਉਣਾ ਚਾਹੀਦਾ।
ਹੂੰ ਇਹ ਫਿਰ ਆਪਾਂ ਇਸ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਬਿਆਨ ਆਉਂਦਾ ਅਕਾਲੀ ਦਲ ਦੀ ਏਕਤਾ ਸੰਬੰਧੀ, ਉਹਦਾ ਹੁਣ ਤੱਕ ਅਸਰ ਆਪਾਂ ਹੋਇਆ ਕੋਈ ਦੇਖਦੇ ਹਾਂ ਜਾਂ ਹਾਲੇ ਕਿਵੇਂ ਲੱਗਦਾ ਇਹ ਸਾਰਾ ਕੁਝ?
ਦੇਖੋ, ਅਸਰ ਤਾਂ ਹੋਣਾ ਹੀ ਹੋਣਾ ਆ, ਕਿਉਂਕਿ ਜਿਹੜੇ ਦੋਵੇਂ ਧਿਰਾਂ ਜਾਂ ਜਿਹੜੀ ਖਾਸ ਕਰ ਪੰਜ ਮੈਂਬਰੀ ਭਰਤੀ ਕਮੇਟੀ ਆ, ਇਹਨਾਂ ਦਾ ਫੋਕਸ ਜਿਹੜਾ ਆ ਜਾਂ ਜਿੱਥੇ ਵੀ ਇਹਨਾਂ ਦਾ ਬਿਆਨ ਸੁਣ ਲਓ, ਉਹ ਇਹੀ ਇਹਨਾਂ ਦਾ ਹੁੰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਸਥਾਪਿਤ ਕਮੇਟੀ ਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਵਿੱਚ ਹੀ, ਉਹਦੀ ਤਾਬਿਆ ਵਿੱਚ ਹੀ ਇਹ ਚੱਲ ਕੇ ਭਰਤੀ ਕਰ ਰਹੇ ਆ।
ਹੂੰ ਜੀ
ਸੋ ਮੈਂ ਨਹੀਂ ਸਮਝਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਹੁਕਮ ਆਵੇਗਾ ਇਹ ਕਮੇਟੀ ਟਾਲੇਗੀ। ਔਰ ਉਹ ਸਾਰਾ ਤੁਸੀਂ ਹੁਕਮਨਾਮਾ ਵੀ ਪੜ੍ਹੋ ਜਾਂ ਸਾਰੀਆਂ ਘਟਨਾਵਾਂ ਵੀ ਪੜ੍ਹੋ, ਉਹਦੇ ਵਿੱਚ ਵੀ ਉਹਨਾਂ ਨੇ ਏਕਤਾ ਦੀ ਹੀ ਗੱਲ ਕੀਤੀ ਆ ਵੀ ਸਾਰੇ ਰਲ ਕੇ ਪਹਿਲਾਂ ਵਾਂਗੂ ਜਿਹੜੀਆਂ ਪੰਥ ਦੀ ਜਿਹੜੀ ਚੜ੍ਹਦੀ ਕਲਾ ਹੋਵੇ ਔਰ ਪੰਥਕ ਸਰਕਾਰ ਬਣੇ Punjab ਦੇ ਵਿੱਚ।
ਹੂੰ
ਸੋ ਮੈਂ ਸਮਝਦਾ ਵੀ ਜਿਹੜੀ ਜਿਹੜਾ ਅਕਾਲ ਤਖਤ ਵੱਲੋਂ ਜੋ ਇਹਦੇ 'ਚ ਵਿਧੀਵਤ ਜੋ ਵਿਧਾਨ ਮਤਲਬ ਜੋ ਉਹਦੇ ਮਰਿਆਦਾ ਅਨੁਸਾਰ ਹੁਕਮਨਾਮਾ ਹੋਇਆ, ਉਹ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਨ੍ਹਾਂ ਨੂੰ ਇਹ ਸੇਵਾ ਮਿਲੀ, ਕਿਉਂਕਿ ਜਿਹੜੀ ਸੇਵਾ ਮਿਲਣੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਾਂ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਜਾਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹ ਗੁਰੂ ਰਾਮਦਾਸ, ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦੀ ਕਿਰਪਾ ਤੋਂ ਬਗੈਰ ਨਹੀਂ ਕਿਸੇ ਨੂੰ ਮਿਲਦੀ। ਸੋ ਮੈਂ ਚਾਹੁੰਦਾ ਵੀ ਉਹ ਮੇਰੀ ਰਾਏ ਆ ਵੀ ਉਹ ਸਹੀ ਫੈਸਲਾ ਲੈ ਕੇ ਔਰ ਸਹੀ ਸਮੇਂ ਤੇ ਅਕਾਲੀ ਏਕਤਾ ਕਰਾਉਣਗੇ ਔਰ ਪਹਿਲਾਂ ਦੀ ਤਰ੍ਹਾਂ ਪੰਥ ਦੀ ਚੜ੍ਹਦੀ ਕਲਾ ਹੋਵੇਗੀ।
ਸਰੋਆ ਸਾਹਿਬ, ਜਥੇਦਾਰ ਸਾਹਿਬ ਦੇ ਬਿਆਨ ਦੇ ਵਿੱਚ ਇੱਕ ਸ਼ਬਦ ਹੈ ਕਿ ਹੱਕ ਨਹੀਂ ਕਿਸੇ ਨੂੰ ਕੋਈ ਅਕਾਲ ਤਖਤ ਸਾਹਿਬ ਵੱਲੋਂ ਇਸ ਤਰ੍ਹਾਂ ਦਾ ਦਿੱਤਾ ਗਿਆ ਕਿ ਉਹ ਅਕਾਲ ਤਖਤ ਸਾਹਿਬ ਦਾ ਕਿ ਕੋਈ ਧਿਰਾਂ ਜ਼ਿਕਰ ਕਰ ਰਹੀਆਂ ਨੇ ਜਾਂ ਉਹਦਾ ਨਾਮ ਵਰਤਿਆ ਜਾ ਰਿਹਾ। ਇਹ ਵੀ ਇੱਕ ਬਿਆਨ ਦੇ ਵਿੱਚ ਇੱਕ ਸੰਕੇਤ, ਇੱਕ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਉਹ ਮਾਮਲਾ ਕੀ ਹੈ?
ਦੇਖੋ, ਕੇਵਲ ਆਪਣੇ ਆਪ ਨੂੰ ਹੀ ਕਹਿ ਦੇਣਾ ਕਿਸੇ ਬੰਦਿਆਂ ਵੱਲੋਂ ਵੀ ਸਾਡਾ ਹੀ, ਅਸੀਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਕਿਉਂਕਿ ਅਕਾਲ ਤਖਤ ਦੀ ਤਾਬਿਆ ਹਰ ਸਿੱਖ ਆ।
ਹੂੰ
ਉਹਨਾਂ ਮੇਰਾ ਖਿਆਲ ਉਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਉਹ ਇਕੱਲੀ ਪੰਜ ਮੈਂਬਰੀ ਕਮੇਟੀ ਨੂੰ ਕਹਿਣ ਦਾ ਹੱਕ ਨਹੀਂ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਸੀਂ ਭਰੋਸਾਏ ਆ।
ਹੂੰ ਜੀ ਹੂੰ ਜੀ
ਹਰ ਸਿੱਖ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧੀਨ ਕੰਮ ਕਰਦਾ ਔਰ ਹਰ ਸਿੱਖ ਹੀ ਭਰੋਸਾਇਆ ਹੋਇਆ ਅਕਾਲ ਤਖਤ ਤੋਂ।
ਹਾਂ
ਮੇਰੇ ਖਿਆਲ ਨਾਲ ਉਹਨਾਂ ਦੇ ਕਹਿਣ ਦਾ ਮਤਲਬ ਇਹ ਆ।
ਹੂੰ ਪਰ ਜਿਵੇਂ ਤੁਸੀਂ ਸਰੋਆ ਸਾਹਿਬ ਜ਼ਿਕਰ ਕਰ ਰਹੇ ਸੀ ਗੁਰਦਾਸਪੁਰ ਸਾਹਿਬ, ਗੁਰਦਾਸਪੁਰ ਦੇ ਵਿੱਚ ਅੱਜ ਪੰਜ ਮੈਂਬਰੀ ਕਮੇਟੀ ਦੀ ਰੈਲੀ ਸੀ, ਪਰ ਉਹਦੇ ਵਿੱਚ ਮਤਲਬ ਹਾਲੇ ਵੀ ਕਿਹਾ ਜਾ ਰਿਹਾ ਕਿ ਅਕਾਲ ਤਖਤ ਸਾਹਿਬ ਦੀ ਸਥਾਪਿਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਹੈ। ਜ਼ਿਕਰ ਤਾਂ ਹੋ ਰਿਹਾ ਨਾ, ਜਿਹੜਾ ਆਪਾਂ ਜ਼ਿਕਰ ਕਰ ਰਹੇ ਸੀ ਕਿ ਜਥੇਦਾਰ ਸਾਹਿਬ ਦੇ ਬਿਆਨ ਦਾ ਕੋਈ ਅਸਰ, ਉਹ ਅਸਰ ਹਾਲੇ ਆਪਾਂ ਕਹਿ ਸਕਦੇ ਹਾਂ ਕਿ ਹਾਲੇ ਅਸਰ ਵਾਲੀ ਗੱਲ ਨਹੀਂ ਉੱਠੀ ਜਾਂ ਤੁਰੀ।
ਨਹੀਂ, ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੀ ਉਹ ਕਮੇਟੀ ਬਣੀ ਹੋਈ ਸੀ।
ਹੂੰ
ਮੈਂ ਜਿਹੜੀ ਤੁਹਾਨੂੰ ਕਲੀਅਰ ਕੀਤਾ ਆ ਵੀ ਮੇਰੇ ਖਿਆਲ ਨਾਲ ਜੋ ਮੇਰੇ ਵਿਚਾਰ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਇਨੇ, ਉਹਨਾਂ ਦੇ ਕਹਿਣ ਦੇ ਜਥੇਦਾਰ ਜੀ ਦੇ ਮਾਇਨੇ ਇਹ ਆ ਵੀ ਕੇਵਲ ਉਹਨਾਂ ਪੰਜ ਮੈਂਬਰਾਂ ਨੂੰ ਕਹਿਣ ਦਾ ਹੱਕ ਨਹੀਂ ਹੈਗਾ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਹਾਂ।
ਜੀ ਜੀ ਹੂੰ
ਹਰ ਸਿੱਖ ਹੀ ਉੱਥੋਂ ਮਾਨਤਾ ਪ੍ਰਾਪਤ ਆ, ਜਿਹੜਾ ਉੱਥੇ ਝੁਕਦਾ, ਜਿਹਦਾ ਸੀਸ ਝੁਕਦਾ, ਜਿਹੜੇ ਉਹਨਾਂ ਦੇ ਆਦੇਸ਼ਾਂ ਦੀ ਪਾਲਣਾ ਕਰਦਾ, ਉਹੀ ਅਕਾਲ ਤਖਤ ਸਾਹਿਬ ਤੋਂ ਹਰ ਸਿੱਖ ਮਾਨਤਾ ਪ੍ਰਾਪਤ ਆ।
ਕਹਿੰਦਾ ਭਾਵ ਕਿ ਹਰ ਅਕਾਲੀ ਦਲ ਮਾਨਤਾ ਪ੍ਰਾਪਤ ਹੈ, ਇਹ ਨਹੀਂ ਵੀ ਕੋਈ ਇਹ ਹਰ ਸਿੱਖ, ਬਿਲਕੁਲ।
ਹਰ ਅਕਾਲੀ ਦਲ ਵੀ ਹਰ ਸਿੱਖ ਹੀ ਮਾਨਤਾ ਪ੍ਰਾਪਤ ਆ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦਾ ਔਰ ਸੀਸ ਝੁਕਾਉਂਦਾ, ਉੱਥੋਂ ਦੇ ਆਏ ਹੁਕਮ ਨੂੰ ਇਲਾਹੀ ਹੁਕਮ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਮਤਲਬ ਸਮਝ ਕੇ ਮੰਨਦਾ।
ਹੂੰ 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 ਸਰਵਾ ਸਾਹਿਬ, ਇੱਥੇ ਇੱਕ ਹੋਰ ਹੈ ਬੜੀ ਵੱਖਰੀ ਗੱਲ ਸਿਆਸੀ ਲਿਹਾਜ਼ ਤੇ ਕਿ ਮੇਰੇ ਜਿਹੜੇ ਸਿੱਖ ਨੇ ਉਹ ਕਾਂਗਰਸ ਦੇ ਵਿੱਚ ਕੰਮ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਵਿੱਚ, ਖੱਬੇ ਪੱਖੀ ਧਿਰਾਂ ਦੇ ਵਿੱਚ, ਹੋਰ ਬਹੁਤ ਸਾਰੀਆਂ ਧਿਰਾਂ ਨੇ, ਬਸਪਾ ਹੈਗੀ ਹੈ ਜਾਂ ਜੋ ਵੀ ਹੈ, ਜਿਨ੍ਹਾਂ ਦੇ ਨਾਲ ਅਕਾਲੀ ਦਲ ਦਾ ਨਾਂ ਨਹੀਂ ਲੱਗਦਾ, ਫਿਰ ਉਹ ਕੀ ਉਹਨਾਂ ਨੂੰ ਵੀ ਕੋਈ ਆਦੇਸ਼ ਉਹਨਾਂ ਤੇ ਵੀ ਜਾ ਢੁੱਕਦਾ ਕਿ ਉਹ ਅਕਾਲ ਤਖਤ ਸਾਹਿਬ ਦੇ ਫੈਸਲੇ ਮੁਤਾਬਕ ਉਹ ਅਕਾਲੀ ਦਲ ਦੀ ਭਰਤੀ ਦੇ ਵਿੱਚ ਆਉਣ, ਆਪਣੇ ਆਪ ਨੂੰ ਅਕਾਲੀ ਦਲ 'ਚ ਭਰਤੀ ਕਰਨ, ਜਦੋਂ ਕਿ ਉਹ ਸਾਲਾਂ ਬੱਧੀ ਤੋਂ ਦੂਜੀਆਂ ਪਾਰਟੀਆਂ ਦੇ ਵਿੱਚ ਕੰਮ ਕਰ ਰਹੇ ਨੇ?
ਨਹੀਂ, ਇਹ ਤਾਂ ਆਪੋ ਆਪਣੀ ਇੱਛਾ ਆ।
ਜੀ।
ਮੰਨ ਲਓ ਉਹ ਇਹ ਜ਼ਰੂਰੀ ਨਹੀਂ ਵੀ ਉਹ ਇਸ ਮਤਲਬ ਸ਼ਾਮਲ ਹੋ ਕੇ ਹੀ ਸੇਵਾ ਕਰ ਸਕਦਾ। ਕੋਈ ਕਿਤੇ ਵੀ ਸਿੱਖ ਬੈਠਾ, ਜਿਹੜੇ ਹੁਣ ਵਿਦੇਸ਼ਾਂ 'ਚ ਬੈਠੇ ਆ, ਅਮਰੀਕਾ, ਕੈਨੇਡਾ, ਪਾਕਿਸਤਾਨ 'ਚ ਬਹੁਤ ਗਿਣਤੀ ਸਿੱਖ ਬੈਠੇ ਆ, ਬੰਗਲਾਦੇਸ਼ 'ਚ ਬੈਠੇ ਨੇ, ਸਾਰੇ ਤਕਰੀਬਨ ਦੇਸ਼ਾਂ ਵਿੱਚ ਸਿੱਖ ਬੈਠੇ ਨੇ।
ਹੂੰ ਜੀ ਜੀ
ਉਹ ਭਾਵੇਂ ਆਪੋ ਆਪਣੇ ਮਤਲਬ ਉੱਥੋਂ ਦੇ ਮਾਹੌਲ ਮੁਤਾਬਕ ਆਪਣੀ ਆਪਣੀਆਂ ਪਾਰਟੀਆਂ ਨਾਲ ਉੱਥੇ ਜੁੜੇ, ਜਿਵੇਂ ਇੰਗਲੈਂਡ ਦੇ ਵਿੱਚ ਉਸ ਪਾਰਟੀਆਂ ਜੁੜੇ ਆ, ਕੈਨੇਡਾ ਵਿੱਚ ਉਸ, ਪਰ ਉਹ ਹਰ ਸਿੱਖ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ।
ਹੂੰ ਜੀ ਜੀ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਇਹੀ ਚਾਹਨਾ ਵੀ ਹਰ ਬੰਦਾ ਕਿਤੇ ਰਵੇ, ਸੁਖੀ ਰਵੇ, ਆਪਣਾ ਵਪਾਰ ਕਰੇ ਵਧੀਆ, ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਏ ਹੋਏ ਹੁਕਮ ਔਰ ਉਹਦੀ ਤਾਬਿਆ ਚੱਲਣ ਦਾ ਮਤਲਬ ਜਿਹੜਾ ਸਿੱਖ ਯਤਨ ਕਰੇ।
ਹੂੰ ਹੂੰ ਸਰੋਆ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਵਿਦੇਸ਼ਾਂ ਦੇ ਵਿੱਚ ਜਿਵੇਂ ਵੱਖ-ਵੱਖ ਕੈਨੇਡਾ ਦੇ ਵਿੱਚ ਪਾਰਟੀਆਂ ਨੇ, ਜਿਹੜੇ ਸਿੱਖ ਨੇ ਉੱਥੇ ਬਣ ਰਹੇ ਨੇ ਮੈਂਬਰ ਪਾਰਲੀਮੈਂਟ, ਵਿਧਾਇਕ ਵੀ, ਇੱਦਾਂ ਦੀਆਂ ਪਦਵੀਆਂ 'ਤੇ। ਖੈਰ ਉਹ ਉੱਥੋਂ ਦੇ ਲੋਕਾਂ ਮੁਤਾਬਕ, ਉੱਥੋਂ ਦੇ ਭੂਗੋਲਿਕ ਸਥਿਤੀ ਮੁਤਾਬਕ ਜਿਹੜੀ ਆ ਉੱਥੇ ਸਿਆਸੀ ਧਿਰਾਂ ਨੇ ਉਹਦੇ ਵਿੱਚ ਉਹ ਸਰਗਰਮੀ ਦਿਖਾ ਰਹੇ ਨੇ। ਜ਼ਰੂਰੀ ਨਹੀਂ ਕਿ ਹਰ ਬੰਦਾ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਵੇ, ਕਿਉਂਕਿ ਵਿਦੇਸ਼ਾਂ ਦੀ ਗੱਲ ਕਰ ਲਈਏ ਤਾਂ ਉੱਥੇ ਅਕਾਲੀ ਦਲ ਹੈ ਹੀ ਨਹੀਂ। ਕਹਿਣ ਦਾ ਭਾਵ ਵੱਧ ਤੋਂ ਵੱਧ ਕੁਛ ਕੈਨੇਡਾ ਜਾਂ ਇੰਗਲੈਂਡ ਵਰਗੇ ਰਾਜਾਂ ਦੇ ਵਿੱਚ ਕੁਛ ਅਕਾਲੀ ਦਲ ਦੇ ਯੂਨਿਟ ਹੋਣਗੇ, ਬਾਕੀ ਉਹ ਵੀ ਖਾਨਾ ਪੂਰਤੀ ਦਾ ਹੀ ਆਪਾਂ ਕਹਿ ਸਕਦੇ ਹਾਂ। ਖੈਰ, ਅਕਾਲੀ ਦਲ ਵੱਲੋਂ ਪਿਛਲੇ ਸਮੇਂ ਕਈ ਤਰ੍ਹਾਂ ਦੀਆਂ ਸਿਆਸੀ ਪੱਧਰ ਦੀਆਂ ਟਾਹਰਾਂ ਵੀ ਮਾਰੀਆਂ ਜਾਂਦੀਆਂ ਰਹੀਆਂ ਕਿ ਅਸੀਂ ਚੋਣ ਲੜਾਂਗੇ ਉੱਤਰ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ, ਕਹਿੰਦਾ ਵਾ ਉੱਤਰਾਖੰਡ ਦੇ ਵਿੱਚ, ਹਿਮਾਚਲ 'ਚ, ਬਹੁਤ ਦੂਰ ਦੂਰ ਤੱਕ, ਪਰੰਤੂ ਹਾਲੇ ਤਾਈਂ ਉਹ ਸੁਪਨੇ ਅਕਾਲੀ ਦਲ ਦੇ ਪੂਰੇ ਨਹੀਂ ਹੋਏ। ਬਾਹਰਲੇ ਰਾਜਾਂ ਤੱਕ ਚੋਣਾਂ ਕੀ ਲੜਨੀਆਂ ਸੀ ਕਿ ਉਹ ਬੈਕ ਆਪਣੇ Punjab ਜੋਗੇ ਵੀ ਨਹੀਂ ਰਹੇ, ਜੇਕਰ ਆਪਾਂ ਹੁਣ ਦੀ ਗੱਲ ਕਰ ਲਈਏ ਸਿਆਸੀ ਤੌਰ 'ਤੇ, ਕਿਉਂਕਿ ਧਰਾਤਲ ਨੂੰ ਜਦੋਂ ਆਪਾਂ ਫਰੋਲੀਏ ਅਕਾਲੀ ਸਫ ਦੀ ਨਾੜ ਨਾੜ ਤਾਂ ਇਹੀ ਗੱਲ ਸਾਹਮਣੇ ਆਉਂਦੀ ਹੈ ਕਿ ਹੁਣ ਉਹ ਮਤਲਬ ਉਹਨਾਂ ਦਾ ਜਿਹੜਾ ਸਿਆਸੀ ਗ੍ਰਾਫ ਹੇਠਾਂ ਡਿੱਗ ਰਿਹਾ। ਖੈਰ, ਹੁਣ ਅਕਾਲ ਤਖਤ ਸਾਹਿਬ ਵੱਲੋਂ ਇਹ ਮਾਮਲੇ ਨੂੰ ਵਧਾਇਆ ਜਾ ਰਿਹਾ ਹੈ ਅਕਾਲੀ ਦਲ ਦੀ ਮਜ਼ਬੂਤੀ ਲਈ, ਏਕਤਾ ਲਈ, ਜਿਵੇਂ ਕਿ ਜਥੇਦਾਰ ਸਾਹਿਬ ਵੱਲੋਂ ਹੁਣ ਏਕਤਾ ਦੀ ਵੀ ਗੱਲ ਕੀਤੀ ਹੈ, ਵੱਖ-ਵੱਖ ਗੁੱਟ ਨੇ, ਉਹ ਵੇਖਣਾ ਕਿ ਅਗਲੇ ਸਮੇਂ ਇਹ ਅਕਾਲੀ ਦਲ ਦਾ ਜਿਹੜਾ ਸਿਆਸੀ ਭਵਿੱਖ ਸੁਧਰਦਾ ਹੈ ਜਾਂ ਨਹੀਂ, ਕਿਉਂਕਿ ਕਈ ਤਰ੍ਹਾਂ ਦੇ ਜਿਹੜੇ ਸਿਆਸੀ ਸਮੀਕਰਨ ਨੇ ਉਹ ਕ੍ਰਾਸ ਕਰਨੇ ਪੈਣੇ ਆ ਅਕਾਲੀ ਦਲ ਨੂੰ, ਤਾਂ ਜਾ ਕੇ ਉਹ ਟਰੈਕ 'ਤੇ ਪੈਣਗੇ, ਨਹੀਂ ਤਾਂ ਉਹਨਾਂ ਦੀ ਗੱਡੀ ਆਪਾਂ ਦੇਖਦੇ ਹਾਂ ਕਿ ਹਾਲੇ ਉਹ ਖੜ੍ਹੀ ਹੋਈ ਹੈ। ਖੈਰ, ਜਥੇਦਾਰ ਸਾਹਿਬ ਦੇ ਇਰਦ ਗਿਰਦ ਬਹੁਤ ਕੁਛ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਹੈ, ਅੱਜ ਹੁਣ ਮੌਜੂਦਾ ਜਿਹੜੇ ਕਾਰਜਕਾਰੀ ਜਥੇਦਾਰ ਨੇ ਭਾਈ ਕੁਲਦੀਪ ਸਿੰਘ ਗੜਗੱਜ, ਉਹਨਾਂ ਪਾਸੋਂ ਇੱਕ ਪ੍ਰੋਗਰਾਮ ਦੇ ਵਿੱਚ ਸ੍ਰੀ ਸਰੋਪਾ ਸਾਹਿਬ ਲੈਣ ਤੋਂ ਇਨਕਾਰ ਹੋਇਆ। ਬੜੇ ਵੱਡੇ ਪੱਧਰ ਉੱਤੇ ਇਹ ਚਰਚਾ ਹੋ ਰਹੀ ਹੈ ਵੀ ਇਹ ਮਾਮਲਾ ਕੀ ਹੈ। ਜਥੇਦਾਰ ਸਾਹਿਬ ਦੀ ਸ਼ਖਸੀਅਤ ਤੇ ਇਰਦ ਗਿਰਦ ਵੀ ਇਹ ਜਾ ਮਾਮਲਾ ਟੱਚ ਹੁੰਦਾ ਹੈ ਤੇ ਸਿੱਖ ਸਫਾਂ ਦੇ ਵਿੱਚ ਵੱਡੇ ਪੱਧਰ ਉੱਤੇ ਇਹ ਮਾਮਲਾ ਹੈ ਕੀ ਅਸਲ ਦੇ ਵਿੱਚ, ਥੋੜ੍ਹਾ ਜਿਹਾ ਖੋਲਿਓ ਤੇ ਇਹਦਾ ਕੀ ਆਪਾਂ ਅਸਰ ਅੰਦਾਜ਼ ਦੇਖ ਸਕਦੇ ਹਾਂ ਧਾਰਮਿਕ ਲਿਹਾਜ਼ ਤੇ ਅਗਲੇ ਸਮੇਂ ਸਿਆਸੀ ਲਿਹਾਜ਼ ਉੱਤੇ ਜਾਂ ਓਵਰਆਲ ਸਿੱਖ ਕਮਿਊਨਿਟੀ ਦੇ ਇਰਦ ਗਿਰਦ।
ਅੱਜ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੀ ਜੋ ਮਹਿਲ ਸਿੰਘ ਬੱਬਰ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੇ ਨਿਮਿਤ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ ਔਰ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਾਹਿਬਾਨ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬਾਨ ਔਰ ਉੱਥੋਂ ਦੇ ਹੋਰ ਹੈੱਡ ਗ੍ਰੰਥੀ ਸਾਹਿਬਾਨ ਸਾਰੇ ਉੱਥੇ ਹਾਜ਼ਰ ਸਨ।
ਜੀ ਜੀ ਹੂੰ
ਔਰ ਉਹਦੇ ਵਿੱਚ ਕੁਛ ਜਿਹੜੀਆਂ ਨੂੰ ਗਰਮ ਖਿਆਲੀ ਜਥੇਬੰਦੀਆਂ ਵੀ ਕਿਹਾ ਜਾਂਦਾ, ਸਾਡੇ ਭਰਾ, ਉਹ ਵੀ ਆਏ ਹੋਏ ਸਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਕਾਰਜਕਾਰੀ ਉੱਥੇ ਪਹੁੰਚਦੇ ਨੇ ਸੋ ਜਦੋਂ ਉਹਨਾਂ ਨੂੰ ਉਹ ਸਰੋਪਾ ਉਹਨਾਂ ਦੀ ਵਾਈਫ ਨੂੰ ਦੇਣ ਲੱਗਦੇ ਨੇ, ਤਾਂ ਇਹਦੇ ਪਿੱਛੇ ਪਿਛੋਕੜ ਸਮਝਣ ਦੀ ਲੋੜ ਆ ਕਿਉਂਕਿ ਜੋ ਆਪਣੇ ਸਖੀਰਾ ਸਾਹਿਬ ਨੇ, ਉਹ ਜਦੋਂ ਚੱਬੇ ਸਰਬੱਤ ਖਾਲਸਾ ਹੋਇਆ ਸੀ, ਉਹਦੇ ਮੇਨ ਆਰਗੇਨਾਈਜ਼ਰ ਸਨ।
ਜੀ। ਜੀ। ਹੂੰ ਜੀ, ਚੱਬੇਵਾਲ ਜਾਂ ਚੱਬੇ?
ਚੱਬੇ ਪਿੰਡ ਅੰਮ੍ਰਿਤਸਰ।
ਅੱਛਾ, ਮੇਨ ਆਰਗੇਨਾਈਜ਼ਰ ਉਹ ਸੀ ਸੁਖਜੀਤ ਸਿੰਘ ਸਖੀਰਾ ਸ਼ਾਇਦ।
ਹਾਂ, ਚਲੋ ਮੈਂ ਪੂਰਾ ਨਾਂ ਨਹੀਂ ਉਹਨਾਂ ਦਾ ਵਿਸਰ ਗਿਆ।
ਜੀ ਹੂੰ ਜੀ।
ਸੋ ਉਸ ਕਰਕੇ ਉਹਨਾਂ ਨੇ ਉੱਥੇ ਜਿਹੜੇ ਜਥੇਦਾਰ ਸਨ ਉਹ ਹੋਰ ਚੁਣੇ ਸਨ, ਭਾਵੇਂ ਕਿ ਉਹਨਾਂ ਨੂੰ ਸਫਲਤਾ ਨਹੀਂ ਮਿਲੀ, ਕਿਉਂਕਿ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਯੁਕਤੀ ਕਰ ਸਕਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਜਥੇਦਾਰ ਸਾਹਿਬਾਨਾਂ ਨੂੰ ਹਟਾ ਸਕਦੀ ਹੈ।
ਹੂੰ ਜੀ,
ਇਹ ਅਧਿਕਾਰ ਕਾਨੂੰਨੀ ਰੂਪ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਦੇ ਅਨੁਸਾਰ।
ਜਿਹੜਾ ਚੱਬੇ ਸਰਬੱਤ ਖਾਲਸਾ ਹੁੰਦਾ ਉਹਦੇ ਵਿੱਚ ਨਵੇਂ ਜਥੇਦਾਰ ਚੁਣੇ ਗਏ ਸੀ ਸੰਗਤ ਜੀ
ਉਹਨਾਂ ਨੇ ਜਦੋਂ ਇਹ ਮੁੱਦਾ ਉਠਾਇਆ ਵੀ ਅਸੀਂ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੇ, ਔਰ ਉਹਨਾਂ ਨੇ ਬਾਅਦ ਚ ਕਲੀਅਰ ਵੀ ਕੀਤਾ ਉਹਨਾਂ ਦਾ ਅੱਜ ਦੇ ਮਾਹੌਲ ਨਾਲ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ।
ਹੂੰ ਜੀ,
ਉਹਨਾਂ ਨੇ ਸਿਰਫ ਉਹ ਸਰਬੱਤ ਖਾਲਸੇ ਵਾਲਿਆ ਦਾ ਕਿਹਾ ਵੀ ਅਸੀਂ ਉਹ ਜਥੇਦਾਰ ਉਹ ਮੰਨਦੇ ਆ।
ਅੱਛਾ, ਜਿਹੜੇ ਉਸ ਸਮੇਂ ਥਾਪੇ ਗਏ ਸੀ।
ਬਿਲਕੁਲ, ਜਿਹੜਾ ਹੁਣ ਵਿਰੋਧ ਹੋ ਰਿਹਾ ਜਥੇਦਾਰ ਸਾਹਿਬਾਨ ਦਾ ਉਹ ਨਹੀਂ ਆ।
ਅੱਛਾ ਅੱਛਾ।
ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਵੱਡੀ ਸਿਆਣਪ ਔਰ ਜਥੇਦਾਰ ਸਾਹਿਬ ਨੇ ਵੀ ਮੈਂ ਕਹਿੰਦਾ ਬਹੁਤ ਵੱਡੀ ਸਿਆਣਪ ਵਰਤੀ ਆ ਵੀ ਉਹਨਾਂ ਨੇ ਮਤਲਬ ਬੜੀ ਨਿਮਰਤਾ ਦਿਖਾਈ ਹੈ।
ਹੂੰ ਹੂੰ ਜੀ।
ਔਰ ਹਾਲਾਂਕਿ ਉਹ ਸਰੋਪਾ ਦੇ ਵੀ ਸਕਦੇ ਸਨ, ਕਿਉਂਕਿ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਰੀਆ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਵਿੱਚ ਇਹ ਗੱਲ ਹੋਈ ਆ, ਔਰ ਇੱਕ ਬੰਦੇ ਨੇ ਸਿਰਫ ਬੋਲਿਆ ਹੀ ਆ ਵੀ ਅਸੀਂ ਉਹ ਦੇਣਾ ਚਾਹੁੰਦੇ, ਦੇ ਵੀ ਸਕਦੇ ਸੀ।
ਹੂੰ ਹੂੰ। ਹੂੰ ਬੋਲੇ ਅੱਛਾ, ਦੇ ਸਕਦੇ ਸੀ।
ਪਰ ਉਹਨਾਂ ਨੇ ਬੜੀ ਵੱਡੀ, ਮੈਂ ਸਮਝਦਾ ਵੀ ਸਿਆਣਪ ਵਰਤੀ ਆ, ਉੱਥੋਂ ਦੇ ਪ੍ਰਬੰਧ ਨੇ ਸਿਆਣਪ ਵਰਤੀ ਆ ਬਈ ਇਸ ਮਸਲੇ ਨੂੰ ਮੰਨ ਲਓ ਵੀ ਤੂਲ ਨਹੀਂ ਦਿੱਤਾ ਤਾਂ ਕਿ ਕੋਈ ਮੰਨ ਲਓ ਵੀ ਮਸਲਾ ਵਧੇ ਨਾ ਜਾਂ ਕੋਈ ਇਸ ਤਰ੍ਹਾਂ ਹੋਵੇ।
ਹੂੰ ਹੂੰ ਹੂੰ
ਬੜੋ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਅੱਜ ਜਿਹੜੀ ਆ ਉਹ ਸਿਆਣਪ ਕੀਤੀ ਗਈ ਆ। ਔਰ ਉਹ ਜਿਹੜਾ ਦੂਸਰੇ ਉੱਥੋਂ ਦੇ ਜਿਹੜੇ ਗ੍ਰੰਥੀ ਸਾਹਿਬ ਨੇ ਦਰਬਾਰ ਸਾਹਿਬ ਦੇ, ਉਹਨਾਂ ਨੇ ਉਹਨਾਂ ਨੂੰ ਸਰੋਪਾ ਮਾਤਾ ਜੀ ਨੂੰ ਦਿੱਤਾ। ਸਰੋਪਾ ਜਿਹੜਾ ਦੇਣ ਵਾਲਾ ਨਹੀਂ ਵੱਡਾ ਹੁੰਦਾ, ਲੈਣ ਵਾਲਾ ਵੱਡਾ ਹੁੰਦਾ ਸਰੋਪਾ।
ਹੂੰ। ਹੂੰ।
ਔਰ ਜਿਹੜੀਆਂ ਮੈਂ ਪਹਿਲਾਂ ਵੀ ਦੱਸਦਾ, ਜਿਨ੍ਹਾਂ ਤੇ ਗੁਰੂ ਰਾਮਦਾਸ ਦੀ ਕਿਰਪਾ ਹੁੰਦੀ ਆ, ਉਹ ਹੀ ਉਸ ਦਰ ਦੀ ਜਿਹੜੀ ਸੇਵਾ ਸੰਭਾਲ ਉਹਨਾਂ ਨੂੰ ਮਿਲਦੀ ਆ।
ਹੂੰ
ਉਹ ਚਾਹੇ ਜਿਸ ਤਰ੍ਹਾਂ ਮਰਜ਼ੀ ਆਪਾਂ ਧੜਿਆਂ 'ਚ ਵੰਡ ਕੇ ਉਹਦੀ ਵੰਡ ਕਰ ਦਈਏ, ਵੱਖਰੀ ਗੱਲ ਆ, ਪਰ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੇ ਸਿਆਣਪ ਦਿਖਾ ਕੇ, ਚਲੋ ਜੇ ਉਹਨਾਂ ਨੇ ਉਹ ਮਸਲਾ ਉਠਾਇਆ ਤਾਂ ਕਿ ਉੱਥੇ ਜੇ ਉਹ ਦੇ ਦਿੰਦੇ, ਹੋ ਸਕਦਾ ਕੋਈ ਹੋਰ ਰੌਲਾ ਪੈਂਦਾ।
ਹੂੰ।
ਸੋ ਮੈਂ ਕਹਿੰਦਾ ਗੱਲ ਇੱਥੇ ਹੀ ਖਤਮ ਹੋਈ ਆ।
ਹੂੰ।
ਸੋ
ਸਰੋਵਰ ਸਾਹਿਬ, ਮਤਲਬ ਇਹ ਜਿਹੜਾ ਹੁਣ ਵਾਲਾ ਪ੍ਰਕਰਨ ਚੱਲ ਰਿਹਾ ਜਥੇਦਾਰਾਂ ਦੇ ਮਾਮਲੇ ਦੇ ਵਿੱਚ, ਹੁਣ ਨਿਯੁਕਤੀ ਹੁੰਦੀ ਹੈ, ਕੁਝ ਫਾਰਗ ਕੀਤੇ ਜਾਂਦੇ ਹੈ, ਇਸ ਇਸ਼ੂ ਨਾਲ ਜਿਹੜੇ ਅੱਜ ਵਾਲੇ ਇਸ ਵਾਪਰੀ ਘਟਨਾ ਦਾ ਕੋਈ ਮੇਲ ਜੋਲ ਨਹੀਂ? ਇਹ ਸਾਰਾ ਉਹ ਪਿਛਲੇ ਜਿਹੜਾ ਚੱਬੇ ਸਰਬੱਤ ਖਾਲਸਾ ਹੁੰਦਾ, ਉਹਦੇ ਜਿਹੜੇ ਸੰਗਤ ਨੇ ਜਥੇਦਾਰ ਥਾਪੇ ਹੈ, ਉਹਦੇ ਨਾਲ ਕੜੀ ਜੁੜਦੀ ਹੈ।
ਇਹਦਾ ਕੋਈ ਸੰਬੰਧ ਨਹੀਂ ਆ। ਨਹੀਂ, ਉਹਨਾਂ ਨੇ ਆਪ ਇੱਕ ਚੈਨਲ ਤੇ ਕਿਹਾ, ਮੈਂ ਸੁਣਿਆ ਆ, ਵੀ ਅਸੀਂ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੇ, ਅਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਹਾਂ ਜਿਹੜੇ ਸਰਬੱਤ ਖਾਲਸਾ ਨੇ ਚੁਣੇ ਹੋਏ ਆ।
ਜੀ ਜੀ ਜੀ।
ਠੀਕ ਆ ਜੀ।
ਹੂੰ ਓਕੇ, ਜੀ ਜੀ ਜੀ।
ਉਹਨਾਂ ਵਿੱਚੋਂ ਜਿਵੇਂ ਦਾਦੂਵਾਲ ਸੀ, ਉਹ ਆਪ ਹੀ ਛੱਡ ਗਏ ਨੇ, ਅਮਰੀਕ ਸਿੰਘ ਅਜਨਾਲਾ ਵੀ ਛੱਡ ਗਏ ਨੇ, ਮੰਡ ਸਾਹਿਬ ਵੀ ਨੇ, ਹਨਾ।
ਛੱਡ ਕੇ, ਅੱਛਾ ਜੀ ਜੀ ਜੀ। ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਆ ਨਾ ਵੀ ਉਹਨਾਂ ਨੇ ਸਿਰਫ ਅੱਜ ਦੇ ਮਾਹੌਲ ਨਾਲ ਨਹੀਂ ਇਹਨੂੰ ਸੰਬੰਧ ਰੱਖਿਆ।
ਹੂੰ ਹੂੰ
ਸੋ ਇਹ ਗੱਲ ਕਲੀਅਰ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਜਥੇਦਾਰ ਲਾਉਣ ਦਾ ਅਧਿਕਾਰ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਹਟਾਉਣ ਦਾ ਅਧਿਕਾਰ ਆ। ਇਹ ਆਪਣੇ ਆਪ ਨਹੀਂ ਮਿਲਿਆ ਹੋਇਆ, ਇਹ ਜੋ ਗੁਰਦੁਆਰਾ ਐਕਟ ਬਣਿਆ ਉੱਨੀ ਸੌ ਪੱਚੀ ਦਾ, ਉਹਦੇ ਵਿੱਚ ਉਹਦੇ ਰਾਹੀਂ ਮਿਲਿਆ ਹੋਇਆ।
ਹੂੰ ਹੂੰ
ਔਰ ਉਸ ਤੋਂ ਬਾਅਦ ਜਿਹੜੀ ਸੇਵਾ ਆ ਉੱਥੋਂ ਦੇ ਜਥੇਦਾਰ ਸਾਹਿਬਾਨ ਨੇ, ਉਹ ਖਾਲਸਾ ਪੰਥ ਦੀ ਆਵਾਜ਼ ਬਣ ਕੇ ਔਰ ਸ੍ਰੀ ਹਰਗੋਬਿੰਦ ਸਾਹਿਬ ਦੇ ਤਾਬਿਆ 'ਚ ਰਹਿ ਕੇ ਨਿਭਾਉਣੀ ਹੁੰਦੀ ਆ, ਇਹ ਕਿਉਂਕਿ ਨਿਯੁਕਤੀ ਉਹਨਾਂ ਨੇ ਕਰਨੀ ਹੁੰਦੀ ਹੈ।
ਹੂੰ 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 ਖੈਰ, ਪਰ ਜਿਹੜਾ ਜਦੋਂ ਦਾ ਇਹ ਪ੍ਰਕਰਨ ਸਵੇਰੇ ਇਹ ਉੱਥੇ ਸ਼ੋਕ ਸਭਾ ਦੇ ਵਿੱਚ ਗੱਲ ਉਪਜਦੀ ਹੈ, ਇਸ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਵੱਡੇ ਪੱਧਰ ਉੱਤੇ ਪ੍ਰਚਾਰ ਇਸ ਕਦਰ ਹੀ ਹੋ ਰਿਹਾ ਕਿ ਹੁਣ ਵਾਲੇ ਪ੍ਰਕਰਨ ਦੇ ਵਿੱਚ ਸ਼ਾਇਦ ਲੋਕਾਂ ਤੱਕ ਗੱਲ ਇਹੀ ਜਾ ਰਹੀ ਹੈ ਕਿ ਉਹਦਾ ਵਿਰੋਧ ਹੋਇਆ ਜਥੇਦਾਰ ਨੂੰ ਲੈ ਕੇ, ਇਸ ਤਰ੍ਹਾਂ ਦਾ ਹੀ ਗੱਲ ਅੱਗੇ ਵਧ ਰਹੀ ਹੈ। ਖੈਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਇਸ ਮਾਮਲੇ ਦੇ ਵਿੱਚ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਦੇਣਾ ਸਰੋਪਾ ਦੇਣਾ ਚਾਹੁੰਦੇ ਤਾਂ ਦੇ ਸਕਦੇ ਸੀ, ਉਹਨਾਂ ਨੇ ਇਹ ਪ੍ਰੋਗਰਾਮ ਨੂੰ ਜਾਣੀ ਕਿ ਇਹ ਟਾਲ ਲਿਆ, ਪਰ ਜਥੇਦਾਰ ਸਾਹਿਬ ਉੱਥੇ ਪਹੁੰਚੇ ਹੋਏ ਸੀ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਬਤੌਰ ਬੁਲਾਇਆ ਹੋਣਾ ਹੈ ਮਹਿਮਾਨ ਜਾਂ ਕਿਸ ਤਰ੍ਹਾਂ ਦਾ, ਇਹ ਇਹ ਕਿਵੇਂ ਕੀ ਹੁੰਦਾ ਹੈ?
ਨਹੀਂ, ਜਦੋਂ ਇਸ ਤਰ੍ਹਾਂ ਦਾ ਜਿਵੇਂ ਆਪਾਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਪੰਥਕ ਸ਼ਖਸੀਅਤਾਂ ਹੁੰਦੀਆਂ, ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਜਾਂ ਛੇ ਜੂਨ ਦਾ ਸਮਾਗਮ ਹੁੰਦੇ ਨੇ, ਜਾਂ ਇਹ ਵੀ ਜਿਹੜੇ ਮਹਿਲ ਸਿੰਘ ਬੱਬਰ ਵੀ ਨੇ ਸੀਗੇ, ਇਹ ਇਹਨਾਂ ਦਾ ਪੰਥਕ ਸਭਾ ਵਿੱਚ ਸਤਿਕਾਰ ਵੱਖਰਾ ਆ।
ਜੀ ਜੀ ਹੂੰ ਹੂੰ ਜੀ।
ਸੋ ਉਹਦੇ ਵਿੱਚ ਖਾਸ ਕਰਕੇ ਸ਼੍ਰੀ ਦਰਬਾਰ ਸਾਹਿਬ ਜਾਂ ਜਦੋਂ ਵੀ ਕੋਈ ਇੱਦਾਂ ਦਾ ਹੋਵੇ, ਉੱਥੇ ਕਿਸੇ ਨੂੰ ਸੱਦਿਆ ਨਹੀਂ ਜਾਂਦਾ, ਨਾ ਕਿਸੇ ਨੂੰ ਰੋਕਿਆ ਜਾ ਸਕਦਾ।
ਹੂੰ ਹੂੰ
ਸੋ ਉੱਥੇ ਇਹਨਾਂ ਦਾ ਵੀ ਹਰ ਇੱਕ ਇਨਸਾਨ ਦਾ, ਹਰ ਇੱਕ ਜਥੇਬੰਦੀ ਦਾ ਹੱਕ ਬਣਦਾ, ਉਹ ਉਸ ਹੱਕ ਵਿੱਚ ਆਏ ਸਨ। ਉਹਨਾਂ ਨੇ ਸਿਰਫ ਇੱਕ ਆਪਣੀ ਆਵਾਜ਼ ਉਠਾਈ ਆ।
ਹੂੰ
ਉਹ ਮੈਂ ਕਹਿੰਦਾ ਵੀ ਉਹਨਾਂ ਨੇ ਬੜੇ ਸਤਿਕਾਰ ਨਾਲ ਔਰ ਬੜੇ ਮਾਹੌਲ ਨੂੰ ਸੁਖਾਵਾਂ ਰੱਖਦਿਆਂ ਅੱਜ ਦਾ ਜਿਹੜਾ ਸਿਸਟਮ ਸੀ ਨੇਪਰੇ ਚਾੜ੍ਹਿਆ। ਇਹਦੇ ਲਈ ਉਹ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਵਧਾਈ ਦੇ ਪਾਤਰ ਨੇ। ਔਰ ਮੈਂ ਕਹਿੰਦਾ ਸਿੰਘ ਸਾਹਿਬ ਵੀ ਨੇ ਵੀ ਬਹੁਤ ਅੱਛਾ ਮਤਲਬ ਵੀ ਕਦਮ ਚੱਕਿਆ ਵੀ ਤਾਂ ਕਿ ਕੋਈ ਵਿਵਾਦ ਵਾਲੀ ਗੱਲ ਨਾ ਬਣੇ।
ਹੂੰ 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 ਹੂੰ
ਸੋ ਮੈਂ ਇਹਦੀ ਮਤਲਬ ਵੀ ਸ਼ਲਾਘਾ ਕਰਦਾ ਇਸ ਗੱਲ ਦੀ।
ਹੂੰ ਹਾਂ, ਉਹ ਬਿਲਕੁਲ, ਪਰ ਮੇਰੇ ਖਿਆਲ ਸ਼ਾਇਦ ਪ੍ਰਧਾਨ ਸਾਹਿਬ ਧਾਮੀ ਸਾਹਿਬ ਪ੍ਰੋਗਰਾਮ ਦੇ ਵਿੱਚ ਨਹੀਂ ਦਿਸੇ ਨਾ ਕੋਈ, ਜਾਂ ਕਿਤੇ ਉਹਨਾਂ ਦਾ ਉਹ ਰੁਝੇਵਾਂ ਹੋਰ ਪਾਸੇ ਹੋਏਗਾ।
ਦੇਖੋ, ਉਹ ਉਹਨਾਂ ਦਾ ਵੱਡਾ ਰੁਝੇਵਾਂ ਆ, ਸਾਰੇ ਸੰਸਾਰ ਪੱਧਰ ਦੀ ਸ਼ਖਸੀਅਤ ਨੇ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਦੇ ਪ੍ਰਧਾਨ ਨੇ।
ਹੂੰ
ਉਹ ਕਿਤੇ ਨਾ ਕਿਤੇ ਉਹਨਾਂ ਦੇ ਪਹਿਲਾਂ ਹੀ ਰੁਝੇਵੇਂ ਮਤਲਬ ਬਣੇ ਹੁੰਦੇ ਨੇ, ਕਿਉਂਕਿ ਮੈਂ ਵੀ ਪ੍ਰਧਾਨ ਸਾਹਿਬਾਨਾਂ ਨਾਲ ਕੰਮ ਕੀਤਾ, ਸੋ ਕਈ ਵਾਰ ਮੁਸ਼ਕਲ ਹੋ ਜਾਂਦਾ।
ਹੂੰ ਹੂੰ ਜੀ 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 ਸਰੋਆ ਸਾਹਿਬ, ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਧਾਮੀ ਸਾਹਿਬ ਦਾ ਜ਼ਿਕਰ ਆਇਆ ਇਸ ਚਰਚਾ ਦੇ ਵਿੱਚ, ਤਾਂ ਜਦੋਂ ਧਾਮੀ ਸਾਹਿਬ ਅਸਤੀਫਾ ਦੇ ਕੇ ਘਰੇ ਬੈਠ ਜਾਂਦੇ ਆ ਕਈ ਦਿਨ, ਬੜੀ ਉਹਨਾਂ ਦੇ ਇਰਦ ਗਿਰਦ ਚਰਚਾ ਘੁੰਮਦੀ ਰਹੀ, ਤਾਂ ਵੱਡੀ ਗਿਣਤੀ ਅਕਾਲੀ ਸਫ ਦੇ ਲੀਡਰ ਜਾਂ ਸਿੱਖ ਸਫ ਦੇ ਲੀਡਰਾਂ ਨੇ ਧਾਮੀ ਸਾਹਿਬ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਕਿ ਬਹੁਤ ਚੰਗੇ ਆਗੂ ਨੇ, ਉਹ ਪੰਥਕ ਨੇ, ਮਤਲਬ ਹਰ ਗੱਲ ਸਮਝਦੇ ਨੇ, ਪੰਥ ਨੂੰ ਲੋੜ ਹੈ ਧਾਮੀ ਸਾਹਿਬ ਦੀ। ਪਰੰਤੂ ਬਾਅਦ ਦੇ ਵਿੱਚ ਜਦੋਂ ਧਾਮੀ ਸਾਹਿਬ ਇਹ ਸਾਰੀਆਂ ਗੱਲਾਂ ਮੰਨਦੇ ਹੋਏ ਉਹ ਪਹੁੰਚਦੇ ਹੈ, ਫਿਰ ਦੁਬਾਰਾ ਸ਼੍ਰੋਮਣੀ ਕਮੇਟੀ ਦੀ ਵਾਗਡੋਰ ਸੰਭਾਲਦੇ ਹੈ ਬਤੌਰ ਪ੍ਰਧਾਨ, ਅਸਤੀਫਾ ਉਹਨਾਂ ਦਾ ਨਾਮ ਮਨਜ਼ੂਰ ਕਰ ਲਿਆ ਜਾਂਦਾ ਐਗਜ਼ੈਕਟਿਵ ਦੇ ਵੱਲੋਂ ਵਾਰ-ਵਾਰ, ਤਾਂ ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਉਹ ਧਿਰਾਂ ਜਿਹੜੀਆਂ ਉਹਨਾਂ ਦੇ ਬਹੁਤ ਹੱਕ ਦੇ ਵਿੱਚ ਸੀ, ਉਹ ਥੋੜ੍ਹੀਆਂ ਥੋੜ੍ਹੀਆਂ ਉਹਨਾਂ ਨੂੰ ਕਟਹਿਰੇ 'ਚ ਲੈ ਰਹੀਆਂ ਨੇ। ਇੱਕ ਵੱਡੇ ਆਗੂ ਨੇ ਤਾਂ ਧਾਮੀ ਸਾਹਿਬ ਦਾ ਅਸਤੀਫਾ ਹੀ ਮੰਗ ਲਿਆ ਸੀ।
ਤੇ ਦੇਖੋ, ਉਹਦੇ ਨਾਲ ਉਹਨਾਂ ਦੀ ਭਾਵੇਂ ਕਿ ਮਤਲਬ ਇਹ ਸਾਡੀ ਤਰਾਸਦੀ ਆ ਨਾ, ਤੁਸੀਂ ਦੇਖੋ ਇੱਕ ਸਾਡੇ ਸਿੱਖ ਆਗੂ ਨੇ ਅਸਤੀਫਾ ਦੇ ਦਿੱਤਾ, ਸਾਡੇ ਕੋਲ ਅਜਿਹਾ ਕੋਈ ਆਗੂ ਨਹੀਂ ਸੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਸੰਭਾਲ ਕਰ ਸਕਦਾ ਹੋਵੇ।
ਜੀ। ਹੂੰ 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 ਜੀ
ਸੋ ਇਸ ਮਜਬੂਰੀ 'ਚ ਮੈਂ ਸਮਝਦਾ ਵੀ ਉਹਨਾਂ ਨੇ ਸਾਰੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸੀ ਲੀਡਰ ਵੱਖ-ਵੱਖ ਉਹਨਾਂ ਦੇ ਘਰਾਂ 'ਚ ਜਾਂਦੇ ਰਹੇ, ਕਿਉਂਕਿ ਉਹਨਾਂ ਕੋਲੇ ਇਸ ਲੈਵਲ ਦਾ ਜਾਂ ਇਸ ਮਤਲਬ ਵੀ ਇੱਦਾਂ ਦਾ ਕੋਈ ਆਗੂ ਹੀ ਨਹੀਂ ਹੈ ਸੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਦੇ ਹਾਲਾਤਾਂ ਵਿੱਚ ਅਗਵਾਈ ਦੇ ਸਕੇ।
ਹੂੰ ਹੂੰ
ਸੋ ਇਸ ਕਰਕੇ ਉਹਨਾਂ ਨੇ ਵਾਪਸ ਆਉਣ ਦਾ ਫੈਸਲਾ ਕੀਤਾ, ਪਰ ਉਹਨਾਂ ਨੇ ਆਪਣੀ ਕ੍ਰੈਡੀਬਿਲਟੀ ਬਹੁਤ ਵੱਡੀ ਗਵਾਈ ਹੈ ਸਿੱਖਾਂ ਦੇ ਵਿੱਚ ਇਸ ਫੈਸਲੇ ਨਾਲ, ਕਿਉਂਕਿ ਹਾਂ ਇਹ ਕਿਉਂਕਿ ਉਹਨਾਂ ਨੇ ਪਹਿਲਾਂ ਆਪਣੇ ਜ਼ਮੀਰ ਦੀ ਆਵਾਜ਼ 'ਤੇ ਅਸਤੀਫਾ ਦਿੱਤਾ, ਫਿਰ ਜਦੋਂ ਵਾਪਸ ਲਿਆ ਤਾਂ ਉਹ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਕਹਿਣ 'ਤੇ ਦੇ ਦਿੱਤਾ, ਲੈ ਲਿਆ ਮਤਲਬ।
ਹੂੰ ਅੱਛਾ। ਹੂੰ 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 ਬਾਦਲ। ਹੂੰ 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 ਹੂੰ
ਸੋ ਇਸ ਕਰਕੇ ਕ੍ਰੈਡੀਬਿਲਟੀ ਤਾਂ ਉਹਨਾਂ ਨੇ ਗਵਾਈ ਆ, ਪਰ ਇਹ ਦੇਖਣ ਵਾਲੀ ਵੱਡੀ ਗੱਲ ਇਹ ਚੋਂ ਨਿਕਲ ਕੇ ਆਈ ਆ ਵੀ ਸਿੱਖ ਸਫਾਂ ਵਿੱਚ ਇਸ ਵੇਲੇ ਕੋਈ ਵੀ ਲੀਡਰ ਨਹੀਂ ਹੈਗਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾਗਡੋਰ ਉਹਨਾਂ ਤੋਂ ਇਲਾਵਾ ਸਾਂਭ ਸਕੇ।
ਹੂੰ ਹੂੰ ਖੈਰ, ਜਿਵੇਂ ਸ਼੍ਰੋਮਣੀ ਕਮੇਟੀ ਦੀ ਚਰਚਾ ਹੈ ਕਿ ਅਗਲੇ ਸਮੇਂ ਇਲੈਕਸ਼ਨ ਹੋ ਸਕਦੀ ਹੈ, ਭਾਵੇਂ ਕਿ ਵਾਗਡੋਰ ਉਹ ਕੇਂਦਰ ਦੇ ਹੱਥ ਹੈ, ਕਿਵੇਂ ਉਹਨਾਂ ਨੇ ਸਮੀਕਰਨ ਦੇਖਣੇ ਹੈ, ਪਰ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾਕਈ ਚੋਣ ਆ ਜਾਂਦੀ ਹੈ ਅਗਲੇ ਸਮੇਂ, ਤਾਂ ਫਿਰ ਅਕਾਲੀ ਦਲ ਕੀ ਪਹਿਲਾਂ ਤੈਅ ਕਰੇਗਾ ਕਿ ਅਸੀਂ ਚੋਣ ਤੋਂ ਬਾਅਦ ਇਹ ਸਾਡਾ ਅਗਲਾ ਪ੍ਰਧਾਨ ਫਲਾਣਾ ਹੋਏਗਾ? ਕੀ ਧਾਮੀ ਸਾਹਿਬ ਤੇ ਦੁਬਾਰਾ ਗੁਣੀਆਂ ਪਏਗਾ ਜਾਂ ਅਕਾਲੀ ਦਲ ਨੂੰ ਨਵਾਂ ਚਿਹਰਾ ਲੱਭਣਾ ਪੈ ਸਕਦਾ ਜਾਂ ਪਵੇਗਾ? ਕੋਈ ਇੱਦਾਂ ਦੀ ਵੀ ਆਪਾਂ ਜੀ।
ਤੇ ਮੈਂ ਇੱਥੇ ਸਪਸ਼ਟ ਜੋ ਆਪਣੇ ਤਜਰਬੇ ਅਨੁਸਾਰ ਕਹਿੰਦਾ, ਜਿੰਨਾ ਚਿਰ ਅਕਾਲੀ ਦਲ ਦੀ ਏਕਤਾ ਨਹੀਂ ਹੁੰਦੀ, ਓਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਾ ਹੋਣੀਆਂ, ਨਾ ਕਿਸੇ ਨੇ ਕਰਵਾਉਣੀਆਂ।
ਹੂੰ ਜੀ ਹੂੰ ਓਕੇ ਜੀ।
ਕਿਉਂਕਿ ਸਰਕਾਰ ਜਿਹੜੀ ਕੇਂਦਰ ਦੀ ਆ, ਉਹ ਵੀ ਨਹੀਂ ਚਾਹੇਗੀ ਕਿ Punjab ਦੇ ਹਾਲਾਤ ਜਿਹੜੇ ਆ ਉਹ ਖਰਾਬ ਹੋਣ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਰੋਲ ਹੁੰਦਾ।
ਹੂੰ
ਇਹ ਸਟੇਟ ਜਿਹੜੀ ਆ ਬਾਰਡਰ ਦੀ ਸਟੇਟ ਆ।
ਹੂੰ ਹੂੰ ਜੀ।
ਸੋ ਜਿਸ ਤਰ੍ਹਾਂ ਦਾ ਇੱਥੇ ਮਾਹੌਲ ਬਣਿਆ ਆ, ਇਹ ਚੋਣਾਂ ਦਾ ਮਾਹੌਲ ਨਹੀਂ ਹੈ।
ਓਕੇ, ਉੱਦਾਂ ਵੀ ਜੀ
ਜਦੋਂ ਸਰਕਾਰ ਇਹ ਸਮਝੇਗੀ ਜਿਹੜੇ ਸਿੱਖ ਸੰਗਠਨ ਸਹੀ ਨੇ, ਆਪਸ 'ਚ ਇਹਨਾਂ ਦੀ ਏਕਤਾ ਆ, ਉਦੋਂ ਹੀ ਇਹਦੀ ਚੋਣ ਹੋਏਗੀ।
ਹੂੰ
ਇਹ ਬਿਲਕੁਲ ਬਾਕੀ ਅਫਵਾਹਾਂ ਨੇ।
ਪਰ ਜੇਕਰ ਕੇਂਦਰ ਸਰਕਾਰ ਦੇ ਵਿਹਾਰ ਨੂੰ ਥੋੜ੍ਹਾ ਜਿਹਾ ਆਪਾਂ ਥੋੜ੍ਹਾ ਘੋਖੀਏ ਤਾਂ ਉਹਨਾਂ ਦਾ ਜਿਹੜਾ ਰਵੱਈਆ ਹੈ ਉਹ ਮੋਟੇ ਤੌਰ 'ਤੇ ਧਾਰਮਿਕ ਦਖਲਅੰਦਾਜ਼ੀ ਵੱਲ ਹੈ। ਜਿਵੇਂ ਹੁਣ ਮੁਸਲਮਾਨਾਂ ਦੇ ਇਰਦ ਗਿਰਦ ਜਿਹੜਾ ਕਾਨੂੰਨ ਹੈ ਵਕਫ ਬੋਰਡ ਦਾ ਬਣਿਆ, ਬੜੀ ਵੱਡੀ ਪੱਧਰ 'ਤੇ ਬਹਿਸ ਹੁੰਦੀ ਹੈ ਉਹਦੇ 'ਤੇ, ਲੋਕ ਸਭਾ ਤੋਂ ਬਾਅਦ ਰਾਜ ਸਭਾ ਦੇ ਵਿੱਚ ਹੀ ਪਾਸ ਕਰ ਲਿਆ ਗਿਆ। ਤਾਂ ਕੀ ਫਿਰ ਅਗਲਾ ਸਟੈਪ ਕੇਂਦਰ ਦਾ ਚੋਣਾਂ ਵਾਲਾ ਤਾਂ ਹੋਏਗਾ ਹੀ ਨਾ, ਇਹ ਤਾਂ ਤੈਅ ਹੈ।
ਨਹੀਂ, ਇਹ ਤਜਰਬਾ ਆਉਂਦਾ, ਉਹਨਾਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾ ਕੇ ਦੇਖੀਆਂ ਨੇ।
ਜੀ।
ਉਹਦੇ ਜਿਹੜੇ ਨਤੀਜਿਆਂ ਤੋਂ ਉੱਥੇ ਤੁਸੀਂ ਦੇਖ ਹੀ ਲਓ ਕੀ ਹਾਲਾਤ ਨੇ।
ਹੂੰ
ਤਿੰਨ ਚਾਰ ਮਹੀਨੇ ਗੁਜ਼ਰ ਜਾਣ ਤੋਂ ਬਾਅਦ ਵੀ ਉੱਥੇ ਨਾਮਜ਼ਦਗੀ ਨਹੀਂ ਹੋ ਰਹੀ।
ਹੂੰ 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 ਹੂੰ
ਤੇ ਕਹਿਣ ਦਾ ਮਤਲਬ ਆ ਵੀ ਜੇ ਇਸੇ ਤਰ੍ਹਾਂ ਦਾ ਮਾਹੌਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਪੈਦਾ ਹੋ ਗਿਆ, ਤਾਂ ਇਹਦਾ ਨੁਕਸਾਨ ਜਿਹੜਾ Punjab ਨੂੰ ਵੀ ਆ ਔਰ ਦੇਸ਼ ਨੂੰ ਵੀ ਆ।
ਹੂੰ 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 ਜੀ।
ਸੋ ਜਿਹੜੀ ਜਿਹੜੀ ਕੇਂਦਰ ਸਰਕਾਰ ਆ, ਉਹ ਇਹ ਬਾਰਡਰ ਸਟੇਟ ਆ, ਮੈਨੂੰ ਜੋ ਮੇਰਾ ਤਜਰਬਾ ਕਹਿੰਦਾ ਆ ਵੀ ਉਹ ਕਦੀ ਵੀ ਅਜਿਹਾ ਫੈਸਲਾ ਨਹੀਂ ਲਏਗੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜੀ ਆ ਇਹੋ ਜਿਹੇ ਹਾਲਾਤ ਪੈਦਾ ਹੋ ਜਾਣ ਵੀ ਕੋਈ ਪ੍ਰਧਾਨ ਨਹੀਂ ਬਣ ਸਕੇ ਜਾਂ ਕੋਈ ਮਤਲਬ ਇਸ ਤਰ੍ਹਾਂ ਦੇ ਬੰਦੇ ਜਿੱਤ ਜਾਣ ਜਾਂ ਜਿਨ੍ਹਾਂ ਦੀ ਆਪਸੀ ਮਤਲਬ ਕੋਈ ਤਾਲਮੇਲ ਹੀ ਨਾ ਬਣ ਬੈਠ ਸਕੇ।
ਜੀ। ਹੂੰ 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 ਜੀ ਬਿਲਕੁਲ। ਸਰੋਆ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਭਾਵੇਂ ਕਿ ਕੇਂਦਰ ਨੇ ਦੇਖਣਾ ਹੈ ਇਹ ਚੋਣਾਂ ਦਾ ਕਦੋਂ ਅਨੁਕੂਲ ਹੋਣਗੀਆਂ ਜਾਂ ਕਦੋਂ ਕਰਵਾਉਣੀਆਂ ਨੇ, ਪਰੰਤੂ ਬਹੁਤ ਕੁਝ ਸਿੱਖ ਸਾਹਿਬ ਨੂੰ ਵੀ ਉਹਨਾਂ ਨੇ ਤੈਅ ਕਰਨਾ ਹੈ, ਵੇਖਣਾ ਹੈ। ਖੈਰ, ਅਜਿਹੇ ਸਾਰੇ ਮਾਹੌਲ ਤੋਂ ਬਾਅਦ ਹੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਦਾ ਜ਼ਿਕਰ ਕਿਤੇ ਹੋ ਸਕਦਾ। ਖੈਰ, ਅੱਜ ਦੇ ਇਸ ਸਾਰੇ ਵੱਖ-ਵੱਖ ਮਸਲੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਇਰਦ ਗਿਰਦ ਤੇ ਅਕਾਲੀ ਜਾਂ ਸਿੱਖ ਸਫ ਉੱਤੇ ਬੜੇ ਵਿਸਤਾਰ ਨਾਲ ਜਿਹੜੀ ਇਹ ਗੱਲਬਾਤ ਰੱਖੀ ਸਾਡੇ ਨਾਲ, ਸਰੋਤਿਆਂ ਸਨੇਹੀਆਂ ਨੂੰ ਦੁਬਾਰਾ ਅਸੀਂ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਨੇ ਸਪੈਸ਼ਲ ਤੌਰ ਤੇ ਸਮਾਂ ਕੱਢਿਆ, ਸਰਦਾਰ ਪਰਮਜੀਤ ਸਿੰਘ ਸਰੋਆ ਸਾਹਿਬ, ਉੱਘੇ ਸਿੱਖ ਚਿੰਤਕ। ਸਰੋਆ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
E-Mission Punjabi.